ਜਿਹੜੇ ਤੁਹਾਡੇ ਉਹ ਜਿਹੜੇ ਬੱਕਰੀਆਂ ਮਰ ਗਈਆਂ ਤੇ ਉਹ ਕਿੱਦਾਂ ਮਰ ਕੇ ਤੇ ਕਿੰਨੀਆਂ ਬੱਕਰੀਆਂ ਮਰ ਗਈਆਂ ਨੇ?
22 ਬੱਕਰੀਆਂ। ਬੋਰੀ ਧਰੀ ਹੋਈ ਤੀ।
ਰੇਹ ਦੀ?
ਰੇਹ ਦੀ, ਮਰਨਾ ਤਾਂ ਸੀ ਆਪ, ਆਪ ਮਰਨਾ ਤੀ, ਮੋਟਰ ਚੱਲਦੀ ਤੀ।
ਉਹਨੇ ਬੱਕਰੀ
ਡੂਢ ਮਹੀਨਾ ਦਾ ਬਾਈ ਮੰਜੇ 'ਚ ਹੀ ਨਹੀਂ ਉੱਠੇ।
ਸਾਰੇ ਦੋਸਤਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ ਵੀਰੇ, ਅੱਜ ਆਪਾਂ ਇੱਕ ਇਹੋ ਜਿਹੇ ਇਨਸਾਨਾਂ ਕੋਲ ਲੈ ਕੇ ਆਏ ਜਿਹੜੇ ਕਿ ਪਹਿਲਾਂ ਪੁਰਾਣੇ ਤਰੀਕੇ ਨਾਲ ਹੀ ਬੱਕਰੀਆਂ ਪਾਲਦੇ ਨੇ, ਵੀ ਉਹਨਾਂ ਨੂੰ ਪਤਾ ਨਹੀਂ ਰੱਬ ਜਾਣੇ ਤਰੀਕਾ ਹੈਗਾ ਕਿ ਰੱਬ ਜਾਣੇ ਗੁਣ ਦਿੱਤਾ ਹੈ ਰੱਬ ਨੂੰ, ਹਨਾ। ਵੀ ਉਹਨਾਂ ਕੋਲੇ ਮਤਲਬ ਕਿ ਆ ਕੇ ਬੱਕਰੀ ਦੁੱਧ ਤੇ ਆਮਦੇ ਆ ਵੱਧ ਜਾਂਦੀ ਹੈ ਦੁੱਧ ਤੇ ਬੱਕਰੀ ਗਰੋਥ ਕਰਨ ਲੱਗ ਜਾਂਦੀ ਹੈਗੀ। ਅੱਜ ਤੁਹਾਨੂੰ ਉਹ ਬਾਈਆਂ ਨਾਲ ਮਿਲਾਉਣ ਜਾ ਰਹੇ ਹਾਂਗੇ। ਆਹ ਬਾਈ ਉਰੀ ਬੈਠੇ ਨੇ, ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਬਾਈ ਜੀ।
ਦੱਸ ਦੱਸ ਇਹਨੂੰ, ਇਹਦੇ ਕੋਲ ਦੱਸ, ਇਹਨੂੰ ਵੀ ਪਤਾ ਨਹੀਂ ਘੱਟ ਨਹੀਂ ਹੈ।
ਪਹਿਲਾਂ ਤੁਸੀਂ ਦੱਸੋ ਤੁਹਾਡਾ ਨਾਮ ਕੀ?
ਮੇਰਾ ਨਾਮ ਵਿੰਦਰ ਹੈ।
ਬਿੰਦਰ, ਤੁਹਾਨੂੰ ਕਿੰਨੇ ਟਾਈਮ ਤੋਂ ਹੋ ਗਏ ਵੀ ਬੱਕਰੀਆਂ ਪਾਲਦੇ ਨੂੰ?
ਬੋਲਦੇ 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 ਜਾ ਕੇ ਨਾ।
ਮੈਨੂੰ ਤਾਂ ਹੋ ਗਏ ਹੋਣਗੇ 6-7 ਸਾਲ।
ਤੁਹਾਨੂੰ ਪਤਾ ਵੀ ਬੱਕਰੀਆਂ ਦੇ ਵਿੱਚ ਕੁਛ ਵਾਧਾ ਘਾਟਾ ਹੁੰਦਾ ਹੈਗਾ ਇਹਦੇ ਵਿੱਚ?
ਹਾਂ ਜੀ, ਇਹ ਪਤਾ ਹੈ।
ਵੀ ਤੁਹਾਨੂੰ ਅੱਜ ਤੱਕ ਕਦੇ ਘਾਟਾ ਜਾਂ ਵਾਧਾ ਆਪਾਂ ਕੀਤਾ ਹੋਵੇ?
ਵਾਧਾ ਕੀਤਾ ਹੋਇਆ ਜੀ ਇਹਦੇ ਚ।
ਵਾਧਾ ਹੀ ਵਾਧਾ ਹੁੰਦਾ, ਫਾਇਦਾ ਇਹ ਚ ਨਾ।
ਹਾਂ ਹਾਂ, ਫਾਇਦਾ ਜੀ ਇਹ ਚ।
ਤੇ ਸਾਨੂੰ ਮਾੜੀ ਮੋਟੀ ਤੁਸੀਂ ਜਾਣਕਾਰੀ ਦੇ ਸਕਦੇ ਹੋ ਵੀ ਜਿਹਦੇ ਨਾਲ ਅਸੀਂ ਮਤਲਬ ਲੋਕਾਂ ਨੂੰ ਤੱਕ ਇਹ ਤੁਹਾਡੀ ਆਪਣੀ ਜਾਣਕਾਰੀਆਂ ਚ ਵਗ ਜਾਣ, ਜਿਹਦੇ ਨਾਲ ਲੋਕ ਇਹ ਬੱਕਰੀਆਂ ਨੂੰ ਤੋਂ ਸੁਣ ਕੇ ਜਾਂ ਦੇਖ ਕੇ ਪਾਲਣ।
ਹਾਂ ਜੀ।
ਤੁਸੀਂ ਐਂ ਦੱਸੋ ਹੁਣ ਤੁਹਾਡੇ ਕੋਲੇ ਕਿੰਨੇ ਨਗ ਨੇ?
ਨਾ ਮੇਰੇ ਨਹੀਂ 10 ਅੱਠ।
ਅੱਠ ਬੱਕਰੇ ਨੇ, ਵਿੱਚ ਬੱਕਰੀਆਂ ਕਿੰਨੀਆਂ ਨੇ?
ਹਾਂ ਹਾਂ, ਵਿੱਚ ਬੱਕਰੀਆਂ ਨੇ, ਵਿੱਚ ਹੀ ਬੱਕਰੇ ਨੇ।
ਕਿੰਨੇ ਬੱਕਰੇ ਨੇ, ਕਿੰਨੀਆਂ ਬੱਕਰੀਆਂ ਨੇ ਤੁਹਾਡੇ ਕੋਲੇ?
ਮੇਰੇ ਵਿੱਚ ਚਾਰ ਬੱਕਰੀਆਂ ਨੇ, ਚਾਰ ਪੱਠਾਂ ਨੇ।
ਹਾਂ ਜੀ। ਚਾਰ ਪੱਠਾਂ ਨੇ। ਤੁਸੀਂ ਨੇ ਸਾਰੇ ਬੱਚੇ ਲੈਤੇ ਤੇ ਇੱਕ ਵੱਡੀ ਵਿੱਚ ਮਤਲਬ ਕਿ ਪਲੀ ਹੋਈ ਵੀ ਲੈਤੀ?
ਪੱਠਾਂ ਦੇ ਵਿੱਚ ਬੜੀਆਂ ਉਹ ਲਿੱਤੀਆਂ ਨੇ, ਦੁੱਧ ਵਾਲੀਆਂ ਲਿੱਤੀਆਂ ਨੇ, ਦੁੱਧ ਸੂਈਆਂ ਹੋਈਆਂ।
ਠੀਕ ਹੈ। ਕਿੰਨੇ ਟਾਈਮ, ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ?
ਹਾਂ, ਮੈਨੂੰ ਦਿੱਤੇ ਨੂੰ ਹੁਣ ਹੋ ਗਏ ਹੋਣਗੇ ਸਾਲ ਹੋ ਗਿਆ ਹੋਊ। ਪਹਿਲਾਂ
ਪਹਿਲਾਂ ਤੁਹਾਡੇ ਕੋਲ ਕਿੰਨੇ ਟਾਈਮ ਤੋਂ ਬੱਕਰੀਆਂ ਰੱਖਦੇ ਹੁੰਦੇ ਸੀ?
ਤਾਂ ਸਾਡਾ ਮੁੱਢ ਤੀ ਵੀ, ਪਹਿਲਾਂ ਤਾਂ ਸਾਡੀਆਂ ਅੰਮ੍ਰਿਤਸਰੀਆਂ ਤੋਂ ਚੱਲੀਆਂ ਹੋਈਆਂ ਨੇ, ਬੀਟਲਾਂ ਤੋਂ।
ਬੀਟਲਾਂ ਤੋਂ। ਠੀਕ ਹੈ।
ਹਾਂ ਹਾਂ, ਪੁਰਾਣੀਆਂ
ਪੁਰਾਣੀਆਂ ਮਤਲਬ ਕਿ ਬਾਅਦ ਦਾਦਿਆਂ ਵੇਲੇ ਦੀਆਂ।
ਦਾਤੀਆਂ।
ਤੁਹਾਨੂੰ ਅੱਜ ਤੱਕ ਮਤਲਬ ਕਿ ਬੱਕਰੀਆਂ 'ਚ ਪ੍ਰੋਫਿਟ ਹੀ ਹੁੰਦਾ ਹੈਗਾ?
ਹਾਂ
ਬੱਕਰੀਆਂ ਦੇ ਇਹਦਾ ਮਤਲਬ ਕਿ ਬੱਕਰੀਆਂ 'ਚ ਪ੍ਰੋਫਿਟ ਹੈਗਾ ਗਾ?
ਹਾਂ, ਪ੍ਰੋਫਿਟ ਹੈਗਾ।
ਤੁਸੀਂ ਦੱਸ ਸਕਦੇ ਵੀ ਕਿਵੇਂ ਪ੍ਰੋਫਿਟ ਹੈ ਇਹਨਾਂ ਵਿੱਚ, ਵੀ ਕਿਵੇਂ ਚਰਵਾਹੇ 'ਚ ਫਾਇਦਾ ਕਿ ਘਰੇ ਫਾਇਦਾ ਇਹਨੂੰ?
ਇਹਦਾ ਚਰਵਾਹੇ ਚ ਫਾਇਦਾ ਹੈ।
ਅੱਛਾ, ਘਰੇ ਮਤਲਬ ਕਿ ਚਰਵਾਹੇ 'ਚ ਫਾਇਦਾ ਕਿਵੇਂ, ਦੱਸ ਦੋਗੇ ਮਾੜਾ ਜਾਣਕਾਰੀ ਦੇ ਸਕਦੇ ਹੋ?
ਹਾਂ, ਇਹਦੇ ਚਰਵਾਹੇ ਚ ਇਹ ਫਾਇਦਾ ਹੈ ਇਹ ਵੀ ਜੇ ਪਸ਼ੂ ਵਧੀਆ ਚਾਰੇ ਪਸ਼ੂ ਬੰਦਾ, ਠੀਕ ਹੈ ਨਾ,
ਉਹ ਤੈਨੂੰ ਚੌੜ ਕਰਨ ਨਹੀਂ ਆਇਆ, ਤੇਰੀ ਫੋਟੋ ਬਣਾਉਣ ਆਇਆ।
ਹੂੰ।
ਸਾਲ ਚ ਇਹ ਵਧੀਆ ਉਹ ਕਰ ਸਕਦੇ ਨੇ, ਆਮਦਨ ਵਧੀਆ ਹੋ ਸਕਦੀ ਹੈ।
ਮਤਲਬ ਕਿ ਦੁੱਧ ਦੱਧ ਕਿਵੇਂ ਵੱਧਦਾ ਇਹਨਾਂ ਬੱਕਰੀਆਂ ਦਾ ਦੁੱਧ? ਇੱਕ ਐਂ ਕਹਿੰਦੇ ਨੇ ਵੀ ਨਸਲਾਂ ਨੇ ਇਹ, ਮਤਲਬ ਕਿ ਵੱਡੇ ਸਿੰਗ ਵਾਲੀ, ਵੱਡੇ ਸਿਰ ਵਾਲੀ, ਵੱਡੇ ਨੱਕ ਵਾਲੀ।
ਬੀਟਲ ਚੱਕ ਲੈ, ਬੀਟਲ ਚੱਕ ਲੈ, ਰੋ
ਹਾਂ,
ਬੇਟਾ।
ਬੀਟਲ ਚੱਕ ਦੇ।
ਬੀਟਲ।
ਹਾਂ, ਬੀਟਲ ਨਸਲ।
ਹਾਂ, ਵੱਡੇ ਵੱਡੇ ਕੰਨਾਂ ਵਾਲੀਆਂ ਨੇ।
ਮਤਲਬ ਕਿ ਲੋਕ ਕਹਿੰਦੇ ਨੇ ਵੀ ਇਹ ਨਸਲ ਦੀ ਹੈ, ਨਸਲਾਂ ਨਸਲਾਂ 'ਚ ਫਾਇਦਾ ਕਿ ਦੁੱਧ ਦੱਧ ਹੀ ਦੇਖਣਾ ਹੁੰਦਾ?
ਨਾ ਨਾ, ਬੀਟਲਾਂ 'ਚ ਫਾਇਦਾ ਹੈ।
ਬੀਟਲਾਂ 'ਚ ਫਾਇਦਾ। ਬੀਟਲਾਂ 'ਚ ਕੀ ਫਾਇਦਾ ਹੈ ਜਾਂ ਕੀ ਗੁਣ ਉਹ 'ਚ?
ਬੀਟਲਾਂ 'ਚ ਦੁੱਧ, ਉਹਦਾ ਕੱਦ ਹੈ ਕਾਠ 'ਚ।
ਉਹਦਾ ਕੱਦ ਆ, ਉਹਦਾ ਜੀ।
ਦੁੱਧ ਕਾਠ 'ਚ।
ਹਾਂਜੀ।
ਹੋਰ ਉਹ 'ਚ ਕੀ ਸੋਹਣਾ ਸੁਨੱਖੀ ਹੈ?
ਹਾਂਜੀ।
ਸੋਹਣੀ।
ਬਸ ਜਿਹੜੀ ਆਪਣੇ ਆਹ ਹੁੰਦੇ ਨੇ ਬਰੀਡਰ, ਆਹ ਹਾਈ ਬਰੀਡਰ, ਇਹਨਾਂ ਦਾ ਕੀ ਮਤਲਬ?
ਹਾਂਜੀ, ਹਾਂ।
ਇਹ ਥੋੜੀ ਜੀ ਬਾਈ।
ਇੱਕ ਮਿੰਟ ਜੀ, ਮੈਂ ਤੁਹਾਡੇ ਨਾਲ ਗੱਲ ਕਰਦਾ ਜੀ। ਪਹਿਲਾਂ ਤਾਂ ਤੁਸੀਂ ਇਹ ਦੱਸੋ ਜੀ, ਤੁਹਾਡਾ ਨਾਮ ਕੀ ਹੈ ਜੀ?
ਰੈਂਕੂ ਜੀ।
ਰੈਂਕੂ, ਠੀਕ ਹੈ ਜੀ। ਤੁਹਾਡਾ ਪਿੰਡ ਕਿਹੜਾ ਜੀ?
ਇਹੀ ਹੈ ਲੌਂਗੋਵਾਲੀ।
ਲੌਂਗੋਵਾਲੀ ਪਿੰਡ ਹੈ ਜੀ। ਹੁਣ ਦੱਸੋ ਜੀ, ਤੁਸੀਂ ਤੁਹਾਨੂੰ ਅੱਜ ਕਿੰਨੇ ਟਾਈਮ ਤੋਂ ਤੁਸੀਂ ਬੱਕਰੀਆਂ ਰੱਖਦੇ ਹੋ?
ਹੋ ਗਏ 12 ਸਾਲ ਪੂਰੇ।
12।
ਪਹਿਲਾਂ ਦਾਦੇ ਨੇ ਰੱਖੀਆਂ ਨੇ, ਫਿਰ ਤਾਏ ਨੇ ਰੱਖੀਆਂ ਨੇ।
ਫਿਰ ਤੁਸੀਂ ਨੇ ਰੱਖੀਆਂ ਨੇ।
ਫਿਰ ਸਾਡੇ ਕੋਲੇ ਆਈ ਆ ਵਾਰੀ।
ਤੁਸੀਂ ਨਸਲਾਂ ਰੱਖਦੇ ਹੋ ਕਿ ਮਤਲਬ ਦੂਜੀਆਂ ਹੀ ਰੱਖਦੇ ਹੋਗੇ?
ਪਹਿਲਾਂ ਤਾਂ ਭਰਾਵਾ ਨਸਲ ਤੀ, ਜਦ ਦੀਆਂ ਰੇਹ ਪੀ ਕੇ ਬੱਕਰੀਆਂ ਮਰੀਆਂ ਨੇ, ਉਦੋਂ ਬਾਅਦ ਦਰਮਿਆਨੀ ਨੇ। ਹੁਣ ਦਰਮਿਆਨੀ ਬੱਕਰੀਆਂ ਨੇ ਜੀ।
ਠੀਕ ਹੈ, ਦਰਮਿਆਨੀ ਬੱਕਰੀਆਂ, ਮਤਲਬ ਜਿਹੜੇ ਤੁਹਾਡੇ ਉਹ ਜਿਹੜੇ ਬੱਕਰੀਆਂ ਮਰ ਗਈਆਂ ਤੇ ਉਹ ਕਿੱਦਾਂ ਮਰ ਗਈ ਤੇ ਕਿੰਨੇ ਬੱਕਰੀਆਂ ਮਰ ਗਈਆਂ ਤੇ?
22 ਬੱਕਰੀਆਂ ਤੇ ਜੀ।
ਅਸੀਂ ਦੁੱਖ ਕਿੰਨਾ ਕੁ ਹੋਇਆ ਹੋਊ ਤੁਹਾਨੂੰ?
ਦੁੱਖ ਤਾਂ ਹੁਣ ਤੁਸੀਂ ਆਪ ਹੀ ਸਿਆਣੇ ਹੋ।
ਕਿੰਨੇ ਕਿੰਨੇ ਦਾ ਘਾਟਾ ਪੈ ਗਿਆ ਜ਼ਿੰਦਗੀ 'ਚ?
1.5 ਲੱਖ ਤੋਂ ਟੱਪ ਗਈਆਂ ਤੀਆਂ ਭਰਾਵਾ।
ਅੱਛਾ, ਕਿਵੇਂ ਕੀ ਮਤਲਬ ਕੀ ਦੱਸ ਸਕਦੇ ਹੋ ਤੁਸੀਂ ਵੀ ਕਿਵੇਂ ਕੀ?
ਰੇਹ ਪੀ ਕੇ ਮਰੀਆਂ ਨੇ ਜੀ।
ਸਾਰੀ ਸਟੋਰੀ ਮਤਲਬ ਦੱਸ ਸਕਦੇ ਹੋ ਸਾਨੂੰ?
ਹਾਂ।
ਦੱਸ ਵੀ ਮਾੜੀ ਸਟੋਰੀ ਵੀ ਕਿਵੇਂ ਕਿਵੇਂ ਹੋਇਆ ਇਹਨਾਂ ਦਾ, ਕਿਵੇਂ ਵਿਚਾਰੀਆਂ ਨੂੰ।
ਬੋਰੀ ਧਰੀ ਹੋਈ ਤੀ।
ਰੇਹ ਦੀ?
ਰੇਹ ਦੀ, ਮਰਨਾ ਤਾਂ ਅਸੀਂ ਆਪ ਤੀ। ਆਪ ਮਰਨਾ ਤੀ, ਮੋਟਰ ਚੱਲਦੀ ਤੀ, ਪਾਣੀ ਵੀ ਪੀਤਾ, ਚਾਹ ਵੀ ਕਰੀ ਆ। 4 ਵੱਜ ਕੇ 20 ਮਿੰਟਾਂ ਤੇ ਬੱਕਰੀਆਂ ਨੂੰ ਪਾਣੀ ਪਿਆ। 22 ਦੇ ਵਿੱਚੋਂ ਚਾਰ ਬੱਕਰੀਆਂ ਬਚੀਆਂ।
ਉਹਨਾਂ ਨੇ ਜਿਨ੍ਹਾਂ ਨੇ ਪਾਣੀ ਨਹੀਂ ਪੀਤਾ?
ਇਹ ਰੱਬ ਨੂੰ ਪਤਾ ਵੀ ਪੀਤਾ ਕਿ ਨਾ ਪੀਤਾ।
ਤੁਹਾਡੇ ਫਿਰ ਥਾਂ ਤੇ ਹੀ ਮਰ ਗਈਆਂ ਕਿ?
ਉਸੇ ਥਾਂ 'ਚ ਹੀ ਜੀ। ਗੱਲ ਕਰਦੇ ਨੂੰ ਟਾਈਮ ਲੱਗਦਾ, ਪਹਿਲਾਂ ਬੱਕਰੀਆਂ ਗਲ ਪਰਮਿਆ।
ਤੁਹਾਨੂੰ ਕਿਸੇ ਸਰਕਾਰ ਵੱਲੋਂ ਕੁਛ ਮਿਲਿਆ?
ਕਿਸੇ ਵੱਲੋਂ ਕੁਛ ਨਹੀਂ ਮਿਲਿਆ ਵੀ।
ਜ਼ਿੰਦਗੀ 'ਚ ਤੁਹਾਡੇ ਘਰ ਦੇ ਕੀ ਸੋਚਦੇ ਨੇ, ਤੁਸੀਂ ਕੀ ਸੋਚਦੇ ਹੋ ਹੁਣ?
ਬਸ ਦਿਹਾੜੀਆਂ ਨਾਲ ਆਹ ਕਰ ਲੀਆਂ, 12 ਪਸ਼ੂ ਵਾਧੂ ਨੇ।
ਅੱਛਾ। ਇਹ ਜ਼ਿੰਦਗੀ 'ਚ ਘਾਟੇ ਚੱਲ ਹੁੰਦੇ ਵਾਧੇ ਰਹਿੰਦੇ ਨੇ ਹਨਾ ਵੀਰੇ, ਕਹਿੰਦੇ ਹੁੰਦੇ ਨੇ।
ਜੇ ਹੁਣ ਕਿਸੇ ਕੋਲੇ ਹੋਣਗੀਆਂ ਫੇਰ ਹੀ ਪੀਣਗੀਆਂ।
ਇਹ ਵੀ ਹੈ ਗੱਲ ਥੋੜੀ ਸਿਆਣੀ ਹੈ, ਪਰ ਉਹ ਬੱਕਰੀਆਂ
ਗਰੀਬੀ ਅਮੀਰੀ ਉਹੀ ਦਿਖਾਉਂਦਾ।
ਦੋਨੇ ਭੈਣਾਂ ਨੇ, ਦੋਨੇ ਭੈਣਾਂ ਨੇ ਇਕੱਠੀਆਂ ਤੁਰਦੀਆਂ।
ਹਾਂ।
ਕਿਸੇ ਨਾ ਜਦੋਂ ਮਤਲਬ ਕਿ ਤੁਹਾਡੀ ਬੱਕਰੀਆਂ ਮਰੀਆਂ ਤੇ ਫਿਰ ਮਤਲਬ ਤੁਸੀਂ ਇੱਕਦਮ ਤੁਹਾਨੂੰ ਝਟਕਾ ਪਿਆ ਹੋਊਗਾ ਵੀ ਕਿੱਦਾਂ ਲੱਗਿਆ ਤੁਹਾਨੂੰ ਵੀ ਮਤਲਬ ਵੀ ਇਹਦਾ ਕੀ ਹੋ ਗਿਆ ਨਾ ਇਹ ਵੀ ਪ੍ਰਮਾਤਮਾ ਮੇਰੀਆਂ ਇੰਨੀਆਂ ਸੋਹਣੀਆਂ ਬੱਕਰੀਆਂ।
ਡੂਢ ਮਹੀਨੇ ਦਾ ਬਾਈ ਮੰਜੇ 'ਚ ਹੀ ਨਹੀਂ ਉੱਠੇ।
ਠੀਕ ਹੈ ਬਾਈ, ਇੰਨੀ ਉਹਦੇ ਕਰਕੇ ਹੈ।
ਹੁਣ ਕਿੱਥੇ ਤਾਂ ਇੱਕ ਚਾਰ ਬੱਕਰੀਆਂ ਹੱਕੇ, ਕਿੱਥੇ 22 ਬੱਕਰੀਆਂ।
ਠੀਕ ਹੈ, 22 ਤੇ 4 ਚ ਬਹੁਤ ਫਰਕ ਹੈ ਨਾ ਵੀਰੇ। ਚਲੋ ਕੋਈ ਨਾ ਵੀਰੇ, ਚੱਲਦਾ ਰਹਿੰਦਾ, ਮਨ ਖਰਾਬ ਕਰਨ ਨਾਲ ਕੋਈ ਫਰਕ ਨਹੀਂ ਹੈ ਨਾ ਬਈ। ਇਹ ਤਾਂ ਹੋ ਹੀ ਜਾਂਦਾ ਜਿਹੜਾ ਕੁਝ ਹੋਣਾ, ਪ੍ਰਮਾਤਮਾ ਦੇ ਸਹਾਰੇ ਸਾਰਾ ਕੁਝ।
ਜੇ ਜੱਗ ਤੇ ਹੋਊ ਬੰਦਾ, ਗਰੀਬੀ ਵੀ ਆਊ, ਅਮੀਰੀ ਵੀ ਆਊ, ਰੇ ਵੀ ਪੀਣਗੀਆਂ ਜੇ ਹੋਣਗੀਆਂ, ਜੇ ਹੋਣਗੀਆਂ ਨਹੀਂ ਪੀਣਗੀਆਂ।
ਇਹ ਵੀ ਗੱਲ ਤੁਹਾਡੀ ਸਹੀ ਹੈ ਵੀਰ, ਹਨਾ। ਦੇਖ ਲਓ ਬਈ ਜਰਾ, ਜੇ ਕੋਈ ਬਾਈ ਦੀ ਹੈਲਪ ਕਰਨਾ ਚਾਹੁੰਦਾ ਤਾਂ ਬਾਈ ਦਾ ਕੰਟੈਕਟ ਨੰਬਰ ਦੇ ਦਾਂਗੇ। ਗਰੀਬ ਬੰਦਾ ਬਾਈ ਯਾਰ, ਵਿਚਾਰੇ ਦੀਆਂ 22 ਬੱਕਰੀਆਂ ਮਰ ਗਈਆਂ ਸੀ। ਬਾਈ, ਆਪਣੇ ਕੋਲ ਕੋਈ ਸਬੂਤ ਪਿਆ ਉਹਨਾਂ ਦਾ ਕੋਈ?
ਨਾ ਸਬੂਤ।
ਕਿਤੇ ਕਦ ਟਾਈਮ ਦੀ ਗੱਲ ਹੈ ਵੀਰੇ?
2 ਸਾਲ ਹੋ ਗਏ ਵੀਰੇ।
ਅੱਛਾ, ਪੁਰਾਣੀਆਂ ਸੀ। ਉਦੋਂ ਤੁਹਾਡੀ ਕਿਸੇ ਨੇ ਵੀਡੀਓ ਜਾਂ ਕਿਸੇ ਨੇ ਕੋਈ ਤੁਹਾਡੀ ਆਵਾਜ਼ ਉਠਾਈ ਨਹੀਂ?
ਨਾ।
ਬਾਈ ਓਏ ਬਾਈ, ਚਲੋ ਕੋਈ ਨਾ ਬਾਈ, ਜੇ ਪ੍ਰਮਾਤਮਾ ਨੇ ਅੱਜ ਤੈਨੂੰ ਚਾਰ ਦਿੱਤੀਆਂ ਨੇ, ਕੱਲ੍ਹ ਨੂੰ ਅੱਠ ਕਰੂਗਾ, 8 ਤੋਂ 12 ਹੋ ਜਾਣਗੀਆਂ, 12 ਤੋਂ 22 ਹੋ ਜਾਣਗੀਆਂ ਵੀਰੇ, ਹਨਾ। ਪਰਮਾਤਮਾ ਜਾਣਦਾ ਉਹ ਤਾਂ ਵੀ ਚੱਲ, ਹਨਾ ਵੀਰੇ, ਆਪਾਂ ਨੂੰ ਤਾਂ ਕੀ ਪਤਾ ਵੀ।
ਹਾਂਜੀ, ਹਾਂ।
ਪਰ ਜਿਹੜਾ ਰੇ ਜਿਨ੍ਹਾਂ ਦੇ ਖੇਤ 'ਚ ਰੇ ਪਾਣੀ ਪੀਤਾ ਗਾ, ਉਹਨਾਂ ਨੇ ਕੁਛ ਕੀ ਕਿਹਾ ਹੋਵੇ?
ਉਹ ਤਾਂ ਕੁਛ ਨਹੀਂ ਬੋਲੇ, ਉਹਦਾ ਬੰਦਾ ਵੀ ਮਰ ਗਿਆ ਤੀ ਕੱਪਾ ਤੋਂ।
ਕਿਉਂ ਜੀ?
ਹੁਣ ਆਪਾਂ ਹੀ ਬੈਠੇ ਆ ਚਾਰੇ। ਕਹਿੰਦੇ ਤਾਂ ਗੋਲੀਆਂ ਖਾ ਲੈਂਦੇ ਨੇ ਤੜਕੇ ਬੱਕਰੀਆਂ ਵਾਲੇ, ਤੜਕੇ ਪੀ ਲੈਂਦੇ ਨੇ ਸੁੱਖਾ, ਇਹਨਾਂ ਨੂੰ ਕੀ ਪਤਾ ਲੱਗਦਾ ਕੀ ਖਾਧਾ ਕੀ ਨਹੀਂ।
ਅੱਛਾ, ਏਦਾਂ ਮਤਲਬ ਉਹ ਵੀ ਬੰਦਾ ਨਸ਼ਾ ਕਰਦਾ ਸੀ ਵੀ?
ਹਾਂ।
ਉਹਨੇ ਉੱਥੇ ਹੀ ਪਾਣੀ ਪੀਤਾ ਹੋਇਆ, ਪਾਣੀ ਪੀ ਲਿਆ ਤੁਸੀਂ?
ਉਹ ਦਾਰੂ ਨਾਲ ਡੱਕਿਆ ਹੋਇਆ ਸੀ ਉਹ ਤਾਂ।
ਠੀਕ ਹੈ।
ਜਦੋਂ ਮਾਲ ਮਰ ਗਿਆ, ਬੰਦੇ ਇਕੱਠੇ ਬਹੁਤ ਹੋ ਗਏ।
ਠੀਕ ਹੈ ਬਈ।
ਆਪਾਂ ਤਾਂ ਚੱਕ ਕੇ ਮੇਮਣਾ ਉੱਥੋਂ ਉੱਥੇ ਨਹੀਂ ਧਰਿਆ ਗਿਆ।
ਸਾਰੇ ਉਹਨਾਂ ਨੇ ਲੋਕਾਂ ਨੇ ਧਰੇ, ਪਬਲਿਕ, ਆਮ ਪਬਲਿਕ।
ਹਾਂ।
ਚਲੋ ਕੋਈ ਨਾ, ਮਤਲਬ ਫਿਰ ਵੀ ਤੁਹਾਨੂੰ ਕੋਈ
ਨਾ ਬਾਈ, ਕਿਸੇ ਨੇ 5 ਰੁਪਈਏ ਨਹੀਂ।
ਹੁਣ ਇਸ ਟਾਈਮ ਤੁਹਾਡੇ ਕੋਲ ਚਾਰ ਬੱਕਰੇ, ਨਸਲ ਦੀਆਂ ਨੇ ਚਾਰੇ?
ਹਾਂ, ਹਾਂ, ਹਾਂ।
ਚਲੋ ਤੁਸੀਂ ਐਂ ਦੱਸ ਸਕਦੇ ਹੋ ਵੀ ਫਾਇਦਾ ਕਿਆ ਤੇ ਘਰੇ ਰੱਖਣ 'ਚ ਫਾਇਦਾ ਕਿ ਬੱਕਰੇ ਨੂੰ ਤੋਰੇ ਫੇਰੇ 'ਚ ਫਾਇਦਾ?
ਤੋਰੇ ਫੇਰੇ 'ਚ ਵੀ ਫਾਇਦਾ ਹੈ, ਘਰੇ ਰੱਖਣ 'ਚ ਵੀ ਫਾਇਦਾ ਹੈ।
ਤੋਰੇ ਫੇਰੇ 'ਚ ਕਿਵੇਂ ਫਾਇਦਾ? ਪਹਿਲਾਂ ਤੁਸੀਂ ਘਰੇ ਰੱਖਣ 'ਚ ਫਾਇਦਾ ਦੱਸੋ।
ਘਰੇ ਰੱਖਣ 'ਚ ਇਹ ਫਾਇਦਾ, ਨਾ ਤਾਂ ਉਹਨੂੰ ਵੱਟ ਪੈਂਦੀ ਹੈ।
ਠੀਕ ਹੈ।
ਜਦੋਂ ਚੰਗੀ ਸਮਾਈ ਆ ਉਹਦੀ, ਚੰਗਾ ਪੱਖਾ ਲੱਗਿਆ, ਚੰਗਾ ਫੀਡ ਖਾਂਦੀ ਹੈ, ਉਹ ਆਪੀ ਦੁੱਧ ਵੱਧਦੀ ਹੈ।
ਠੀਕ ਹੈ, ਜਿਹੜੀ ਮਤਲਬ ਦੁੱਧ ਤੱਕ ਹੀ ਮਤਲਬ ਹੁੰਦਾ ਲੋਕਾਂ ਨੂੰ।
ਹਾਂ।
ਬਸ ਇਹ ਕੰਨਾਂ ਕੁੰਨਾਂ ਤੱਕ ਦਾ ਕੋਈ ਮਤਲਬ ਨਹੀਂ।
ਵਿੱਚ ਜਿਹੜੇ ਨਾ ਕੰਨਾਂ ਵਾਲੀਆਂ ਰੱਖਣੀਆਂ ਨੇ, ਉਹ ਬੀਟਲ ਵੱਜੂ।
ਠੀਕ ਹੈ।
ਜਿਹੜੇ ਨੇ ਦਰਮਿਆਨੀ ਰੱਖਣੀ ਆ, ਉਹ ਦੂਜੀ ਵੱਜੂ ਬਾਈ, ਜਿਵੇਂ ਆਪਾਂ ਪਹਾੜਨ ਕਹਿ ਦਿੰਦੇ।
ਠੀਕ ਹੈ ਵੱਡੇ ਭਾਈ। ਤੇ ਹੋਰ ਇੱਕ ਤੁਸੀਂ ਜਿਹੜੇ ਤੁਸੀਂ ਕਿਹਾ ਮਤਲਬ ਚਰਵਾਹੇ 'ਚ ਕੀ ਫਾਇਦਾ, ਚਰਵਾਹੀਆਂ 'ਚ?
ਚਰਵਾਹੀਆਂ 'ਚ ਇਹ ਫਾਇਦਾ ਹੈ, ਜਿੰਨਾ ਇਹ ਤੋਰਾ ਫੇਰਾ ਕਰੂਗੀ, ਓਨੀ ਇਹ ਰਾਜੀ ਰਹਿੰਦੀ ਹੈ, ਖੁੱਚਾਂ ਦਾ ਮੈਲਾ ਤੁਰਦਾ ਰਹਿੰਦਾ।
ਵਜਨ ਵੁਜਨ ਵਧਾਉਂਦੇ ਨੇ, ਗਰੋਥ ਕਰਦੇ ਨੇ?
ਹਾਂ, ਹਾਂ, ਹਾਂ।
ਖੜੀ ਹੋਇਆ, ਖੜਾ ਹੋਇਆ।
ਜੇ ਉਹ ਘੰਟਾ ਵੀ ਫਿਰੇ ਆਈ, ਘੰਟੇ ਨਾਲ ਵੀ ਫਰਕ ਜਿਹੜੀ ਘਰੇ ਖੜੀ ਹੈ।
ਜਿਹੜੀ ਠੀਕ ਹੈ, ਮਤਲਬ ਵੀ ਤੋਰਨਾ ਤਾਂ ਜ਼ਰੂਰੀ ਜ਼ਰੂਰੀ ਹੈ।
ਹਾਂ।
ਨਾਲੇ ਇਹਦੇ ਕਹਿੰਦੇ ਵੀ ਪੈਰ ਪੂਰ ਵਧਣ ਲੱਗ ਜਾਂਦੇ ਨੇ ਖੁਰ ਖੁਰ ਜੇ ਇਹਦੇ।
ਜਿਹੜੇ ਨਹੁੰ ਵਧਦੇ ਨੇ, ਉਹ ਜਦੋਂ ਇੱਕ ਕਿੱਲੇ ਤੋਂ ਆਪਾਂ ਖੋਲਦੇ ਨਹੀਂ, ਉਹ ਸਾਰਾ ਕੁਛ ਹੀ ਹੁੰਦਾ।
ਉਸ ਘਰੇ ਬੰਨੀਆਂ ਦੇ ਹੁੰਦੇ ਨੇ ਵੀ ਨਹੁੰ ਵਧਦੇ ਨੇ। ਜਿਹੜੇ ਆਹ ਤੋਰੇ ਬਾਅਦ ਤੋਰੇ ਫੇਰੇ
ਇਹ ਘਸ ਜਾਂਦੇ ਨੇ।
ਠੀਕ ਹੈ। ਤੁਸੀਂ ਹੁਣ ਬੱਕਰੀਆਂ ਨੂੰ ਪਿਆਰ ਮਤਲਬ ਬੱਚਿਆਂ ਵਾਂਗੂ ਕਰਦੇ ਹੋ ਕਿ ਵੀ ਪਸ਼ੂਆਂ ਵਾਂਗੂ?
ਬੱਚਿਆਂ ਵਾਂਗੂ ਬਾਈ, ਬੱਚਿਆਂ ਵਾਂਗੂ।
ਅੱਛਾ।
ਬੱਚਿਆਂ ਨਾਲੋਂ ਵੱਧ ਵੱਧ ਕੇ ਰੱਖਣੀ ਪੈਂਦੀ ਆ, ਫੇਰ ਕਿਤੇ ਬਚਦੀ ਆ। ਜੇ ਉਹ ਡੰਗਰਾਂ ਦਾ ਕੰਮ ਰੱਖੀਏ, ਹੁਣ ਨੂੰ ਤਾਂ ਘਰੇ ਮਾਰ ਦੇਣਾ ਅਗਲਾ। 6 ਵੱਜ ਗਏ, ਅਗਲਾ ਕਹਿ ਦਿੰਦਾ।
ਜਾਂਦੇ ਫਿਰ ਤੁਸੀਂ ਸਵੇਰੇ ਕਿੰਨੇ ਵਜੇ ਚਲੋ ਚਰਵਾਉਣ ਆਉਂਦੇ, ਸ਼ਾਮੀਂ ਕੈ ਵਜੇ ਵਾਪਸ ਲੈ ਕੇ ਜਾਂਦੇ ਇਹਨਾਂ ਨੂੰ?
7 ਵਜੇ ਜਾਂਦੇ ਆ, ਤੜਕੇ 10 ਵਜੇ ਘਰੋਂ ਜਾਂਦੇ, ਚੱਲਦੇ ਆ।
ਗਰਮੀ ਹੋਵੇ, ਮੀਂਹ ਹੋਵੇ?
ਕੁਛ ਮਰਜ਼ੀ ਹੋ।
ਜੇ ਮੀਂਹ ਹੋਵੇ ਫਿਰ?
ਫੇਰ ਵੀ ਆਉਣੀ ਆ।
ਇਹਨਾਂ ਨੂੰ ਜਦੋਂ ਮੀਂਹ ਹੁੰਦਾ, ਤੁਸੀਂ ਇਹਨਾਂ ਨੂੰ ਬਾਹਰੇ ਰੱਖਦੇ ਹੋ ਕਿ ਕਿਸੇ ਤਰਪਾਲ ਥੱਲੇ?
ਬਰਾਂਡੇ ਪਾਏ ਹੋਏ ਨੇ ਵੀਰ।
ਬਰਾਂਡੇ ਥੱਲੇ, ਠੀਕ ਹੈ। ਮੀਂਹ ਆਉਂਦਾ ਤਾਂ ਬਰਾਂਡੇ ਥੱਲੇ, ਮੀਂਹ 'ਚ ਨਹੀਂ ਇਹ ਕੱਟਦੀਆਂ?
ਨਾ।
ਮੀਂਹ ਝੱਲਦੀਆਂ ਵੀ ਨਹੀਂ?
ਨਾ, ਮੀਂਹ ਤਾਂ ਲਵੇ ਵੀ ਨੀ ਲੱਗਣ ਦਿੰਦੀਆਂ ਕਣੀ।
ਇਹ ਇੰਨਾ ਪਾਣੀ ਤੋਂ ਕਿਉਂ ਡਰਦੀਆਂ ਨੇ?
ਚੀਜ਼ ਹੀ ਸੋਹਲ ਆ ਬਾਈ।
ਠੀਕ ਹੈ, ਵਿਚਾਰੀਆਂ ਗਲ ਵੱਢਣ ਲੱਗੇ ਨਹੀਂ ਦੇਖਦੇ ਕੋਈ ਨਾ।
ਇਹ ਤਾਂ ਬਸ ਜਿਹੜਾ ਰਾਹ ਬਣਿਆ, ਉਹੀ ਰਾਹ ਜਾਣੀ ਆ। ਬੱਕਰੇ ਦੀ ਮਾਂ ਨੇ ਕਦ ਨਿੰਮ ਬੰਨ੍ਹਿਆ ਤੀ।
ਇਹ ਵੀ ਆ, ਬੰਦੇ ਦੇ ਮਾਂ ਨਹੀਂ ਬੰਨੇ ਨੇ, ਮੰਨੇ ਪਤਾ ਜਿੰਨੇ ਬੰਨੇ ਨੇ ਹਨਾ।
ਇਹ ਕਹਿੰਦੀ ਇਹਦਾ ਕੀ ਪਤਾ ਜਾਲੇ ਪੂੰਝੂਗਾ ਕਿ ਪਹਿਲਾਂ ਵੇਚੂਗਾ।
ਇਹ ਵੀ ਗੱਲ ਸਹੀ ਹੈ ਬਾਈ ਜੀ। ਆਹ ਦੇਖ ਲਓ ਯਾਰ, ਬਾਈ ਦੀਆਂ 22 ਬੱਕਰੀਆਂ ਦੀ ਡੈਥ ਹੋ ਗਈ ਤੀ ਰੇਹ ਪੀਣ ਕਾਰਨ ਹਨਾ ਬਾਈ। ਧਿਆਨ ਨਾਲ ਰੱਖ ਰਿਹਾ ਕਰੋ ਯਾਰ, ਧਿਆਨ ਨਾਲ ਬੱਕਰੀਆਂ ਨੂੰ ਚਰਵਾਉਣ ਜਾਇਆ ਕਰੋ ਹਨਾ, ਕਿਉਂਕਿ ਇਹਦਾ ਕੋਈ ਪਤਾ ਨਹੀਂ ਵੀ ਕਿੱਥੇ ਰੇਹ ਪਿਆ, ਕਿੱਥੇ ਕੀ ਪਿਆ ਗਾ ਹਨਾ। ਵੀ ਬਾਈ ਚਾਂਸ ਹੁਣ ਜੇ ਹੁਣ ਕਿਸੇ ਨੂੰ ਮਤਲਬ ਕਿ ਇਹਦੇ ਬਾਈ ਦੀਆਂ ਬੱਕਰੀਆਂ ਨਾਲ ਹੋਇਆ, ਡੈਥ ਹੋਈ ਹੈਗੀ, ਕਿਸੇ ਨੇ ਕੋਈ ਹੈਲਪ ਨਹੀਂ ਕੀਤੀ। ਤਾਂ ਕਰਕੇ ਵੀ ਜੇ ਮਤਲਬ ਹੁਣ ਜੇ ਤੁਹਾਡੇ ਬੱਕਰੀਆਂ ਦੀ ਮਤਲਬ ਕਿ ਕੋਈ ਡੈਥ ਹੁੰਦੀ ਹੈ, ਰੱਬ ਜਾਣੇ ਨਾ ਕੋਈ, ਤਾਂ ਕਰਕੇ ਵੀ ਉਹਨਾਂ ਨੂੰ ਪਹਿਲੀ ਗੌਰ ਨਾਲ ਦੇਖ ਲਓ, ਰੱਬ ਨਾ ਕਰੇ ਵੀ ਇਹੋ ਜਿਹਾ ਭਾਣਾ ਕੋਈ ਵਾਪਰੇ। ਬਾਕੀ ਜੇ ਬਈ ਆ ਵੀ ਬਾਈ ਦੀ ਕੋਈ ਹੈਲਪ ਕਰਨਾ ਚਾਹੁੰਦਾ ਹੋਇਆ ਤਾਂ ਵੀਰਾ ਬਣ ਕੇ ਹੈਲਪ ਜ਼ਰੂਰ ਕਰ ਦੇਣਾ, ਤੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦੇਣਾ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਲਾਈਕ ਕਰ ਦੇਣਾ। ਵਿੱਕੀ ਆਰ ਟੀਵੀ ਦੇਖ ਰਹੇ ਆ ਸਾਰੇ ਸਰੋਤਿਆਂ ਦਾ ਧੰਨਵਾਦ। Thank you ਵੀਰੇ।